ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਰਾਜਪ੍ਰੀਤ ਕੌਰ, ਸਵਾਗਤ ਹੈ ਜੀ ਤੁਹਾਡਾ ਆਪਣੇ YouTube channel Chahal designer boutique ਤੇ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਤੇ ਸਭ ਤੋਂ ਪਹਿਲਾਂ ਰਿਕੁਐਸਟ ਹੈ ਜੀ, ਜਿਹਨਾਂ ਨੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਕੇ ਜਾਣ ਤੇ ਬੈਲ ਆਈਕਨ ਜਰੂਰ ਪ੍ਰੈਸ ਕਰਨ। ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਕੀਤਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਵੀਡੀਓ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਿਆ ਕਰੋ ਜੀ। ਤੇ ਸਾਰੀਆਂ ਭੈਣਾਂ ਦੇ ਕਮੈਂਟ ਪੜ੍ਹ ਕੇ ਬਹੁਤ ਵਧੀਆ ਲੱਗਿਆ ਤੇ ਧੰਨਵਾਦ ਜੀ ਕਮੈਂਟ ਕਰਨ ਲਈ। ਤੇ ਆਓ ਜੀ, ਵੀਡੀਓ ਸ਼ੁਰੂ ਕਰਦੇ ਹਾਂ। ਤੇ ਪਹਿਲਾ ਸੂਟ ਆ ਜਿਹੜਾ, ਅੱਜ ਜਿਹੜੇ ਆਪਾਂ ਸੂਟ ਦਿਖਾਵਾਂਗੇ ਜੀ, ਉਹ ਵਰਕ ਵਾਲੇ ਹੋਣਗੇ ਸਾਰੇ। ਉਹ ਵਰਕ ਵਾਲੇ ਸੂਟ ਦੇਖ ਕੇ ਤੁਸੀਂ ਆਪਣੇ ਜਿਹੜੇ ਆਰਡਰ ਆ ਦੇ ਸਕਦੇ ਹੋਗੇ, ਵਰਕ ਆਪਣੇ ਤੋਂ ਕਰਵਾ ਕੇ ਲੈ ਸਕਦੇ ਹੋਗੇ। ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਉਣਗੇ। ਸਭ ਤੋਂ ਪਹਿਲਾ ਸੂਟ ਆ ਜੀ, ਇਹ ਸੂਟ ਤੁਸੀਂ ਪਹਿਲਾਂ ਵੀ ਦੇਖਿਆ ਹੋਇਆ, ਇਹ ਅੱਜ ਹੋਰ ਵਰਕ ਹੋ ਕੇ ਆਇਆ ਹੈਗਾ। ਇਹ ਆਪਾਂ ਸਟਿਚਿੰਗ ਵੀ ਕੀਤੀ ਹੈ ਜੀ ਇਹਦੀ। ਤੇ ਜੇ ਤੁਸੀਂ ਸਟਿਚਿੰਗ ਕਰਕੇ ਲੈਣਾ, ਸਟਿਚਿੰਗ ਕਰਵਾ ਕੇ ਵੀ ਲੈ ਸਕਦੇ ਹੋ, ਵਿਦਆਊਟ ਸਟਿਚਿੰਗ ਤੋਂ ਵੀ ਲੈ ਸਕਦੇ ਹੋਗੇ। ਇਹਦੀਆਂ ਬਾਹਾਂ ਤੇ ਵਰਕ ਹੈਗਾ, ਜਿਵੇਂ ਪਹਿਲਾਂ ਮੇਰੇ ਸੂਟ ਤੇ ਬਣਾਇਆ ਸੀ ਆਪਾਂ ਰੈੱਡ ਕਲਰ ਦਾ, ਉਦਾਂ ਹੀ ਇਹਦੇ ਤੇ ਬਣਾਇਆ ਹੈਗਾ। ਜਿਹੜੀਆਂ ਭੈਣਾਂ ਨਵੀਆਂ ਨੇ, ਉਹ ਅੱਜ ਦੇਖ ਲੈਣਗੀਆਂ, ਪਹਿਲਾਂ ਨਹੀਂ ਦੇਖੀ ਹੁੰਦੀ ਕਈ ਵਾਰ ਵੀਡੀਓ। ਤੇ ਇਹ ਇਦਾਂ ਦੀ ਇਹਦੀ ਸਟਿਚਿੰਗ ਵੀ ਬਹੁਤ ਸੋਹਣੀ ਹੋਈ ਹੋਈ ਆ। ਜੇ ਤੁਸੀਂ ਸਟਿਚਿੰਗ ਕਰਵਾਉਣੀ ਹੈ, ਸਟਿਚਿੰਗ ਵੀ ਕਰਵਾ ਸਕਦੇ ਹੋ, ਆਪਾਂ ਤੋਂ ਸਟਿਚਿੰਗ ਕਰਵਾ ਕੇ ਸੂਟ ਲੈ ਸਕਦੇ ਹੋਗੇ। ਇਹ ਵਰਕ ਹੈਗਾ ਜਿਹੜਾ, ਇਹ ਬਾਜੂ ਤੇ ਰੱਖਿਆ ਹੋਇਆ ਹੈਗਾ ਤੇ ਆਹ ਹੈਗਾ ਜੀ ਸਲਵਾਰ ਤੇ ਵਰਕ। ਬਿਲਕੁਲ ਥੋੜਾ ਥੋੜਾ ਵਰਕ ਕਰਵਾਇਆ, ਮਾੜਾ ਨੇੜੇ ਕਰਕੇ ਦਿਖਾ ਦਿਓ। ਇਦਾਂ ਥੋੜਾ ਥੋੜਾ ਵਰਕ ਕਰਵਾਇਆ ਹੋਇਆ, ਬਹੁਤ ਸੋਹਣਾ ਲੱਗ ਰਿਹਾ ਹੈਗਾ ਵਰਕ। ਤੇ ਇਹਦੇ ਨਾਲ ਜਿਹੜਾ ਆਪਾਂ ਦੁਪੱਟਾ ਰੱਖਿਆ ਹੈਗਾ, ਆਹ ਵਾਲਾ ਆਪਾਂ ਇਹਦੇ ਨਾਲ ਦੁਪੱਟਾ ਲਾ ਕੇ ਦਿੱਤਾ ਹੈਗਾ। ਬਹੁਤ ਸੋਹਣਾ ਦੁਪੱਟਾ ਹੈਗਾ ਤੇ ਸਾਰੇ ਦੁਪੱਟੇ ਨੂੰ ਲੈਸ ਲਗਾਈ। ਤੇ ਜੇ ਤੁਸੀਂ ਵੀ ਇਹਦੇ ਨਾਲ ਦਾ ਬਣਵਾਉਣਾ ਚਾਹੁੰਦੇ ਹੋ ਤਾਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਆ ਜਿਹੜਾ ਉਹ ਦੇ ਸਕਦੇ ਹੋ ਜੀ। ਤੇ ਵਿਦ ਨਾਲ ਲੈਸ ਲਗਾਈ ਆਪਾਂ। ਇਹਦੇ ਵਿੱਚ ਕਲਰ ਪਏ ਆ ਜੀ ਆਪਣੇ ਕੋਲੇ ਦੋ। ਇੱਕ ਵਾਲਾ ਤਾਂ ਆਹ ਵਾਲਾ ਕਲਰ ਹੈਗਾ, ਇਹ ਲਾਈਟ ਜਾਮਣੀ ਜਾਂ ਪਰਪਲ ਜਿਹਾ ਕਲਰ ਹੈਗਾ, ਤੇ ਇੱਕ ਹੈਗਾ ਜੀ ਬਲੂ ਕਲਰ, ਇੱਕ ਆਹ ਵਾਲਾ ਕਲਰ ਪਿਆ। ਤੁਸੀਂ ਜੇ ਚਾਹੋ ਤਾਂ ਆਰਡਰ ਦੇ ਸਕਦੇ ਹੋ, ਜੇ ਨਹੀਂ ਵੀ ਸਟਿਚ ਕਰਾ ਕੇ ਲੈਣਾ, ਵਿਦਆਊਟ ਸਟਿਚਿੰਗ ਤੋਂ ਵੀ ਲੈ ਸਕਦੇ ਹੋ ਜੀ। ਸਟਿਚਿੰਗ ਤੋਂ ਵੀ ਵਿਦਆਊਟ ਤੇ ਵਰਕ ਵੀ ਨਹੀਂ ਕਰਵਾਉਣਾ ਤਾਂ ਨਾ ਕਰਵਾ ਸਕਦੇ ਹੋ। ਜੇ ਤੁਹਾਨੂੰ ਪਸੰਦ ਆ ਤਾਂ ਇਹਨਾਂ 'ਚ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਆ ਜਿਹੜਾ ਤੁਸੀਂ ਦੇ ਸਕਦੇ ਹੋਗੇ। ਇਹ ਵਿਦਆਊਟ ਤੋਂ 1800 ਦਾ ਸੂਟ ਹੈ ਜੀ ਇਹ, ਜੇ ਤੁਸੀਂ ਇਕੱਲਾ ਸੂਟ ਲੈਣਾ ਚਾਹੁੰਦੇ ਹੋ ਤਾਂ। ਇਹ ਦੋ ਕਲਰ ਨੇ ਤੇ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋਗੇ। ਇੱਕ ਆਹ ਵਾਲਾ ਜੀ, ਜਿਹੜਾ ਵੀ ਤੁਹਾਨੂੰ ਪਸੰਦ ਆ ਸਕਰੀਨਸ਼ਾਟ ਲੈ ਕੇ ਆਰਡਰ ਦੇ ਸਕਦੇ ਹੋ। 1800 ਰੁਪਿਆ ਪ੍ਰਾਈਸ ਆ। ਸ਼ਿਮਰ ਦੇ ਵਿੱਚ ਹੈਗੀ ਇਹ, ਸ਼ਿਮਰ ਔਰਗੈਂਜਾ, ਸ਼ਿਮਰ ਔਰਗੈਂਜਾ ਦਾ ਸਟੱਫ ਆ ਇਹ ਵਾਲਾ ਤੇ ਬਹੁਤ ਸੋਹਣਾ ਸਟੱਫ ਹੈਗਾ। ਸੂਟ ਆਪਾਂ ਪਹਿਲਾਂ ਇਹਦੇ ਤੇ ਰੈਡੀ ਕਰਤੇ ਆ, ਬਹੁਤ ਸੋਹਣੇ ਬਣ ਕੇ ਰੈਡੀ ਹੋਏ ਹੈਗੇ।
ਤੇ ਜੇ ਤੁਹਾਨੂੰ ਪਸੰਦ ਆ ਤਾਂ ਸਕਰੀਨਸ਼ਾਟ ਲੈ ਕੇ order ਦੇ ਸਕਦੇ ਹੋ। ਇਹ ਸ਼ਿਪਿੰਗ ਫ੍ਰੀ ਹੈ ਜੀ ਇਹ ਸੂਟ ਦੀ। ਤੇ ਅਗਲਾ ਸੂਟ ਹੈਗਾ ਜਿਹੜਾ, ਉਹ ਹੈਗਾ ਜੀ ਟਾਈ ਡਾਈ ਦਾ ਸੂਟ ਆ। ਤੇ ਇਹ ਆਪਾਂ ਬਣਾਇਆ ਹੈਗਾ ਇਦਾਂ। ਆ ਹੈਗਾ ਜੀ ਘੇਰੇ ਦਾ ਵਰਕ। ਆ ਘੇਰੇ ਤੇ ਵਰਕ ਹੋਇਆ, ਬਹੁਤ ਨੀਟ ਐਂਡ ਕਲੀਨ ਵਰਕ ਹੋਇਆ ਹੋਇਆ। ਨੇੜੇ ਕਰਕੇ ਦਿਖਾ ਦਿਓ ਥੋੜਾ ਜਿਹਾ ਕੈਮਰਾ। ਬਹੁਤ ਨੀਟ ਐਂਡ ਕਲੀਨ ਵਰਕ ਹੋਇਆ ਹੋਇਆਗਾ, ਕੋਈ ਕਮੀ ਨਹੀਂ ਹੈਗੀ ਵਰਕ 'ਚ। ਆ ਹੈਗਾ ਜੀ ਬਾਹਾਂ ਦਾ ਵਰਕ। ਤੇ ਟਾਈ ਡਾਈ ਦਾ ਸੂਟ ਹੈ, ਬਹੁਤ ਸੋਹਣਾ ਰੈਡੀ ਹੋਇਆਗਾ ਸੂਟ। ਤੇ ਇਹਨਾਂ ਦੇ ਨਾਲ ਇਹ ਦੁਪੱਟਾ ਇੱਕ ਕਲਰ ਦਾ ਹੀ ਰੱਖਿਆ ਹੋਇਆਗਾ ਤੇ ਨਾਲ ਸਲਵਾਰ ਹੈ ਜੀ ਇਹਦੇ ਟਾਈ ਡਾਈ ਦੀ ਨਾਲ ਦੀ। ਜੇ ਤੁਹਾਨੂੰ ਪਸੰਦ ਆ ਤਾਂ ਸਕਰੀਨਸ਼ਾਟ ਲੈ ਸਕਦੇ ਹੋ ਵਰਕ ਦਾ ਵੀ ਤੇ ਸਾਨੂੰ order ਆ ਜਿਹੜਾ ਉਹ ਦੇ ਸਕਦੇ ਹੋਗੇ। ਆਹ ਵਾਲਾ ਇੱਕ ਕਲਰ ਇਹਦੇ ਵਿੱਚ ਹੈਗਾਗਾ, ਜੇ ਤੁਸੀਂ ਇਹਦੇ ਨਾਲ ਦਾ ਸੇਮ ਕਲਰ ਲੈਣਾ ਉਹ ਵੀ ਮਿਲ ਜੇਗਾ ਜੀ। ਇਹਦੇ ਵਿੱਚ ਆਹ ਵਾਲਾ ਕਲਰ ਆਪਣੇ ਕੋਲੇ ਪਿਆ ਗਾ। ਬਹੁਤ ਸੋਹਣਾ ਸੂਟ ਹੈ ਇਹ ਵੀ। ਜੇ ਤੁਹਾਨੂੰ ਪਸੰਦ ਆ ਤਾਂ ਸਕਰੀਨਸ਼ਾਟ ਲੈ ਕੇ ਆਪਣਾ order ਆ ਜਿਹੜਾ ਦੇ ਸਕਦੇ ਹੋ, ਵਰਕ ਵੀ ਕਰਵਾ ਸਕਦੇ ਹੋ। ਜੇ ਕੱਲਾ ਸੂਟ ਲੈਣਾ ਚਾਹੋ ਤਾਂ ਕੱਲਾ ਸੂਟ ਵੀ ਲੈ ਸਕਦੇ ਹੋ। ਕੱਲੇ ਸੂਟ ਦਾ ਪ੍ਰਾਈਸ 800 ਰੁਪਏ ਜੀ ਇਹਦਾ। ਤੇ ਜੇ ਤੁਸੀਂ ਵਰਕ ਕਰਵਾਓਗੇ, ਉਹਦੇ ਲਈ ਤੁਸੀਂ ਸਾਡੇ ਨਾਲ ਗੱਲ ਕਰੋਗੇ ਤਾਂ ਤੁਹਾਨੂੰ ਦੱਸ ਦਾਂਗੇ ਜੀ, ਮੈਸੇਜ ਕਰ ਦਿਓ। ਤੇ ਅਗਲਾ ਸੂਟ ਹੈਗਾ ਜੀ ਪਿਓਰ ਚ। ਇਹਦਾ ਦੁਪੱਟਾ ਹਜੇ ਰੈਡੀ ਹੋਣ ਗਿਆ ਜੀ, ਦੁਪੱਟਾ ਹਜੇ ਬਣ ਕੇ ਇਹਦਾ ਆਇਆ ਨਹੀਂ ਹੈਗਾ। ਇਹ ਸੂਟ ਹੈਗਾ ਜੀ ਪਿਓਰ ਚ, ਇਹ ਵੀ ਬਹੁਤ ਸੋਹਣਾ ਨੀਟ ਐਂਡ ਕਲੀਨ ਵਰਕ ਹੋਇਆ ਹੋਇਆਗਾ। ਰੈੱਡ ਕਲਰ ਆ ਤੇ ਜਰੀ ਨਾਲ ਇਹਦੇ ਤੇ ਵਰਕ ਕੀਤਾਗਾ, ਬਹੁਤ ਸੋਹਣਾ ਵਰਕ ਹੋਇਆ ਹੋਇਆ, ਨੀਟ ਐਂਡ ਕਲੀਨ। ਆ ਇਹਦੀਆਂ ਬਾਜੂ ਬਣੀਆਂ ਹੋਈਆਂ ਨੇ ਜੀ, ਆਹ ਬਾਜੂ ਬਣੀਆਂ ਹੋਈਆਂ ਇਹਦੀਆਂ ਬਹੁਤ ਸੋਹਣੀਆਂ। ਤੇ ਸਲਵਾਰ ਇਹਦਾ ਜਿਹੜਾ ਸਲਵਾਰ ਆ ਗਈ ਜੀ, ਇਹਨਾਂ ਨੇ ਪਲੇਨ ਹੀ ਰੱਖੀ ਹੋਈ ਹੈਗੀ। ਤੇ ਜੇ ਤੁਹਾਨੂੰ ਪਸੰਦ ਆ ਤਾਂ ਸਕਰੀਨਸ਼ਾਟ ਲੈ ਕੇ ਜਿਹੜਾ ਆਪਣਾ order ਆ ਤੁਸੀਂ ਦੇ ਸਕਦੇ ਹੋਗੇ। ਬਹੁਤ ਸੋਹਣਾ ਨੀਟ ਐਂਡ ਕਲੀਨ ਇਹ ਸੂਟ ਆ ਜਿਹੜਾ ਬਣਿਆ ਹੋਇਆਗਾ ਤੇ ਤੁਸੀਂ order ਆਪਣਾ ਦੇ ਸਕਦੇ ਹੋਗੇ। ਅਗਲਾ ਸੂਟ ਹੈਗਾ ਜੀ ਜਿਹੜਾ ਇਹ ਫੁਲਕਾਰੀ ਦਾ, ਇਹ ਆਪਾਂ ਤੁਹਾਨੂੰ ਪਹਿਲਾਂ ਵੀ ਦਿਖਾਇਆ ਸੀਗਾ। ਫੁਲਕਾਰੀ ਦਾ ਸੂਟ ਆ ਇਹ, ਬਹੁਤ ਸੋਹਣਾ ਰੈਡੀ ਹੋਇਆਗਾ। ਬਹੁਤ ਸੋਹਣਾ ਸੂਟ ਬਣ ਕੇ ਰੈਡੀ ਹੋਇਆਗਾ। ਇਹਦੇ ਨਾਲ ਦਾ ਇੱਕ ਆਹ ਵਾਲਾ ਕਲਰ ਆ ਜਿਹੜਾ ਇਹ ਹੈਗਾ ਸਾਡੇ ਕੋਲ। ਜੇ ਤੁਸੀਂ ਇਹ ਲੈਣਾ ਚਾਹੋ ਤਾਂ ਇਹ ਵੀ ਲੈ ਸਕਦੇ ਹੋਗੇ।
ਇਹਦੇ ਨਾਲ ਦਾ ਸਿਰਫ ਇਹੀ ਕਲਰ ਰਹਿ ਗਿਆ ਗਾ, ਆਹ ਵਾਲਾ ਕਲਰ ਆ। ਇਹ ਸ਼ਿਮਰ ਦੇ ਵਿੱਚ ਹੈਗਾ ਜੀ ਸੂਟ, ਸ਼ਿਮਰ 'ਚ ਸੂਟ ਆ ਵਿਦ ਦੁਪੱਟਾ ਇਹਦੇ ਨਾਲ। ਇਹਦੇ ਦੁਪੱਟੇ ਤੇ ਹਜੇ ਲੈਸ ਨਹੀਂ ਲੱਗੀ ਸੀ ਜੀ, ਉਹ ਲੈਸ ਲਗਵਾਉਣ ਗਿਆ ਹੋਇਆ ਗਾ ਸੂਟ ਦੁਪੱਟਾ। ਤੇ ਆਹ ਇਹਦਾ ਦੁਪੱਟਾ ਗਾ। ਤੇ ਜੇ ਤੁਹਾਨੂੰ ਪਸੰਦ ਆ ਤਾਂ ਸਕਰੀਨਸ਼ਾਟ ਲੈ ਸਕਦੇ ਹੋਗੇ ਤੇ ਆਪਣਾ ਆਰਡਰ ਆ ਜਿਹੜਾ ਤੁਸੀਂ ਦੇ ਸਕਦੇ ਹੋ। ਆਹ ਸੂਟ ਸਾਡੇ ਕੋਲੇ ਹੈਗਾ ਅਵੇਲੇਬਲ ਆ, ਜੇ ਤੁਹਾਨੂੰ ਪਸੰਦ ਆ ਤਾਂ ਸਕਰੀਨਸ਼ਾਟ ਲੈ ਸਕਦੇ ਹੋ ਤੇ ਆਰਡਰ ਆ ਜਿਹੜਾ ਆਪਣਾ ਦੇ ਸਕਦੇ ਹੋ। ਹਾਂਜੀ, ਉਮੀਦ ਕਰਦੇ ਹਾਂ ਜੀ ਅੱਜ ਵਾਲੇ ਜਿਹੜੇ ਸੂਟ ਆ ਤੁਹਾਨੂੰ ਪਸੰਦ ਆਏ ਹੋਣਗੇ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ।